ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਇਹ ਵੀਡੀਓ ਚੌਂਕੀ ਜਾਂ ਫਿਰ ਜਗਰਾਤੇ ਦਾ ਵੀਡੀਓ ਹੈ। ਅੱਜ ਕੱਲ੍ਹ ਨਰਾਤਿਆਂ ਦਾ ਟਾਈਮ ਹੈ ਤੇ ਲੋਕ ਆਪਣੀ ਆਪਣੀ ਸ਼ਰਧਾ ਦੇ ਮੁਤਾਬਕ ਪੂਜਾ ਕਰ ਰਹੇ ਨੇ। ਚਲੋ, ਉਹਨਾਂ ਦਾ ਧਰਮ ਹੈ, ਉਹਨਾਂ ਨੇ ਪੂਜਾ ਕਰਨੀ ਹੈ, ਕੋਈ ਵੀ ਮਾੜੀ ਗੱਲ ਨਹੀਂ। ਸਾਰੇ ਜਿਹੜੇ ਧਰਮ ਨੇ ਉਹ ਬਹੁਤ ਵਧੀਆ ਹਨ। ਪਰ ਦੋਸਤੋ, ਸਿੱਖੀ ਸਰੂਪ ਦੇ ਵਿੱਚ ਅੰਮ੍ਰਿਤ ਛਕ ਕੇ, ਗਾਤਰਾ ਪਾ ਕੇ ਕਿਸੇ ਹੋਰ ਧਰਮ ਦੇ ਵਿੱਚ ਜਾ ਕੇ pakhand ਕਰਨੇ, ਇਹ ਗੱਲ ਬਿਲਕੁਲ ਵੀ ਸਹੀ ਨਹੀਂ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਸਿੱਖ ਬੀਬੀ ਜਿਸ ਦਾ ਅੰਮ੍ਰਿਤ ਛਕਿਆ ਹੋਇਆ ਹੈ, ਗਾਤਰਾ ਵੀ ਪਾਇਆ ਹੋਇਆ ਹੈ ਤੇ ਇਹ ਇੱਕ ਚੌਂਕੀ ਜਾਂ ਫਿਰ jagran ਦੇ ਵਿੱਚ ਗਈ ਹੋਈ ਹੈ, ਜਿੱਥੇ ਇੱਕ ਵਿਅਕਤੀ ਉਸ ਦੇ ਉੱਪਰ ਕੋਈ ਗਾਣਾ ਚੱਲ ਰਿਹਾ ਜਾਂ ਫਿਰ ਕੋਈ ਮੰਤਰ ਪੜ੍ਹ ਰਿਹਾ ਹੈ ਤੇ ਉਸ ਤੋਂ ਬਾਅਦ ਉਸ ਦਾ ਜਿਹੜਾ ਸਿਰ ਹੈ ਉਹ ਖੋਲ੍ਹ ਦਿੰਦਾ ਹੈ ਤੇ ਉਸ ਨੂੰ ਸਿਰ ਘੁਕਾਉਣ ਦੇ ਲਈ ਜਿਹੜਾ ਉਹ ਤਿਆਰ ਕਰ ਰਿਹਾ ਹੈ। ਮੁੱਦਾ ਬਹੁਤ ਜ਼ਿਆਦਾ ਗੰਭੀਰ ਹੈ। ਸਿੱਖ ਲੋਕ ਹੀ ਸਿੱਖੀ ਦਾ ਘਾਣ ਕਰ ਰਹੇ ਨੇ ਅਜਿਹੇ pakhand ਕਰਕੇ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ। ਹੁਣ ਤੁਸੀਂ ਦੇਖੋ ਇਹ ਪੂਰਾ ਵੀਡੀਓ।
ਤੇਰਾ ਕਲਕੱਤੇ ਅਸਥਾਨ, ਅਸਥਾਨ ਪੀਪਲ ਮੈਂ ਕਾਲੀ ਝੂਲ ਰਹੀ। ਤੇਰਾ ਕਲਕੱਤੇ ਅਸਥਾਨ, ਅਸਥਾਨ।